ਵਾਕਿਆ ਵੇਖਿਆ ਤੇ ਫਿਰ ਉਹਨਾਂ ਆਈ ਫਿਰ ਨਹਿਰ ਵਢਾਈ।
ਨਹਿਰ ਵਢਾਈ।
ਨਹਿਰ ਨਹਿਰ ਵਢਾਈ ਤੇ ਫਿਰ ਪਾਣੀ ਗਿਆ, ਫੇਰ ਉਹਨੇ ਸਾਈਫਨ ਬਣਵਾਇਆ ਵਾ।
ਨਹੀਂ, ਇਹ ਜਿਹੜਾ ਨਹਿਰ ਵੱਢਣ ਵਾਲਾ ਕੰਮ ਆ ਨਾ, ਕਿਉਂਕਿ ਨਹਿਰ ਇਸ ਵੇਲੇ ਖਾਲੀ ਹੈ।
ਉਹ ਉਸਨੇ ਖਾਲੀ ਸੀ।
ਨਹਿ- ਆਹੋ, ਨਹਿਰ 'ਚ ਪਾਣੀ ਨਹੀਂ ਆ ਰਿਹਾ। ਇਹ ਪਾਣੀ ਆ ਰਿਹਾ ਜਿਹੜਾ ਅਹ, ਮਾ ਤੁਸੀਂ ਇਹ ਨਹੀਂ, ਤੇ ਇਹ ਤੁਸੀਂ ਬਾਰਿਸ਼ ਦੇ ਵਿੱਚ ਕਿੱਥੇ ਚੱਲੇ ਹੋ?
ਹਾਂ, ਇਹ ਲਗਾ ਆ ਤੇ ਲਗਾ ਹੁਣ ਪਾਣੀ ਚ ਡੋਬਣ ਦਾ।
ਨਹੀਂ ਨਹੀਂ, ਜਾਣ ਦੀ ਲੋੜ ਨਹੀਂ। ਲਓ ਲਓ ਲਓ,
ਪਿੱਛੋਂ ਜਾਣ
ਇਹ ਟਾਈਮ ਨਹੀਂ।
ਲੰਘਣ ਦਿਓ। ਹਾਂ।
ਬੱਚੇ ਆਇਓ। ਦੋ ਦਿਓ ਦੋ। ਆ ਲਓ, ਆ ਲਓ।
ਆ ਜਾ, ਇੱਧਰ ਆ ਜਾਓ।